ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। manrega ਦਾ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਹੱਕ ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਹੱਕ ਤੇ ਜਾਣੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਾਧੇ ਜਾਣੇ। ਬਿਜਲੀ ਨੂੰ ਪ੍ਰਾਈਵੇਟ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਨੂੰ ਪ੍ਰਾਈਵੇਟ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਰਤੀ ਲੋਕਾਂ ਦੇ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਨਤਕ ਥਾਵਾਂ ਨੂੰ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਨੂੰ ਪ੍ਰਾਈਵੇਟ ਕਰਨਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਪ੍ਰਾਈਵੇਟ ਲੋਕਾਂ ਨੂੰ ਵੇਚਣ ਵਾਸਤੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਰਤੀ ਲੋਕਾਂ ਦੇ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ।
ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਹਦਾ ਕਾਫਲਾ ਦਿੜ੍ਹਬੇ ਤੋਂ ਚੱਲ ਪਿਆ ਹੈ। ਇਹ ਕਾਫਲਾ
ਜਿੰਦਾਬਾਦ, ਜਿੰਦਾਬਾਦ।
ਦਿੜ੍ਹਬੇ ਦੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਟੈਂਪਰ, ਕੌਰੀਆਂ, ਛਾਹੜ,
ਜਿੰਦਾਬਾਦ, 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 ਜਿੰਦਾਬਾਦ।
ਸਾਡੇ ਵੀਰ ਰਸਤਿਆਂ ਵਿੱਚ ਗਿਣਤੀ ਵਧਾਉਂਦੇ ਹੋਏ ਬਹੁਤ ਵੱਡਾ ਇਕੱਠ ਭਾਰਤ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਨਾਲ ਉਹਨਾਂ ਦੇ ਨਾਲ ਜਥੇਬੰਦੀਆਂ ਨੇ ਜਿਹੜਾ ਮਿਲ ਕੇ ਅੱਜ ਬਹੁਤ ਵੱਡਾ
ਕਰਨਾ ਬੰਦ ਕਰੋ, ਬੰਦ ਕਰੋ, ਬੰਦ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਜੋ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਇਹ ਦਿੜ੍ਹਬਾ ਵਿਧਾਨ ਸਭਾ ਦਿੜ੍ਹਬਾ ਏਰੀਏ ਦੀਆਂ ਨੇ। ਤੁਸੀਂ ਦੇਖ ਰਹੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਉਹਨਾਂ ਦੇ ਭਰਾਤਰੀ ਜਥੇਬੰਦੀਆਂ ਦੁਆਰਾ ਇੱਕ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। ਮੋਟਰਸਾਈਕਲ ਰੈਲੀ ਕੱਢਣ ਦਾ ਕਾਰਨ ਸੈਂਟਰ ਸਰਕਾਰ ਵੱਲੋਂ ਲੋਕ ਮਾਰੂ ਨੀਤੀਆਂ ਜੋ ਲਾਗੂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਇਹ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਸੋ ਜੋ ਗੱਲਾਂ ਬਾਤਾਂ ਕਿਸਾਨ ਆਗੂਆਂ ਨੇ ਸਾਡੇ ਪੱਤਰਕਾਰ ਵੀਰਾਂ ਨਾਲ ਕੀਤੀਆਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਹਾਂਜੀ ਸਰ, ਦਿੜਬੇ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਦੱਸੋਗੇ ਕੀ ਕਾਰਨ ਹੈ?
ਅੱਜ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਸਾਰੀਆਂ ਹੀ ਭਰਾਤਰ ਭਰਾਤੀ ਜਥੇਬੰਦੀਆਂ, ਜਨਤਕ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਅਠਾਈ ਤਰੀਕ ਤੋਂ ਲੈ ਕੇ ਚਾਰ ਜਨਵਰੀ ਤੱਕ ਮੋਟਰਸਾਈਕਲ ਮਾਰਚ ਦਾ ਸੱਦਾ ਦਿੱਤਾ ਸੰਯੁਕਤ ਮੋਰਚੇ ਨੇ, ਜਿਹਦੇ ਸੰਬੰਧ ਦੇ ਵਿੱਚ ਅੱਜ ਦਿੜ੍ਹਬਾ ਬਲਾਕ ਦੇ ਵਿੱਚ ਸਾਰੀਆਂ ਹੀ ਪੈਨਸ਼ਨਾਂ ਐਸੋਸੀਏਸ਼ਨ, ਬਿਜਲੀ ਮਹਿਕਮੇ ਦੇ ਕਾਮੇ, ਟੀਚਰ ਇੱਕ ਸੌ ਅੱਸੀ ਟੀਚਰ ਯੂਨੀਅਨ ਦੇ ਮੁਲਾਜ਼ਮ ਤੇ ਸਾਰੀਆਂ ਹੀ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਅੱਜ ਬਲਾਕ ਦਿੜ੍ਹਬੇ ਦੇ ਵਿੱਚ ਮੋਟਰਸਾਈਕਲ ਮਾਰਚ ਕਰਕੇ ਸੈਂਟਰ ਦੀ ਸਰਕਾਰ ਨੂੰ ਇਹ ਦੱਸਣ ਆਇਆਂਗੇ। ਅੱਜ ਇੱਥੋਂ ਅੱਜ ਸੈਂਟਰ ਦੀ ਸਰਕਾਰ ਨੂੰ ਹੋਕਾ ਦੇਣਾਗਾ ਵੀ ਜਿਹੜਾ ਤੁਸੀਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਲੈ ਕੇ ਆ ਰਹੇ ਹੋ, ਸੀਡ ਬਿੱਲ ਦੋ ਹਜ਼ਾਰ ਪੱਚੀ, manrega ਦਾ ਕਾਨੂੰਨ ਲਿਆ ਕੇ ਤੁਸੀਂ manrega ਸਕੀਮ ਨੂੰ ਖਤਮ ਕਰਨਾ ਚਾਹੁੰਦੇ ਹੋ, ਚਾਰ ਲੇਬਰ ਕੋਡ ਉਹ ਵੀ ਜਿਹੜੇ ਲਿਆ ਕੇ ਤੁਸੀਂ ਮਤਲਬ ਸਾਰਾ ਇਹ ਲੋਕਾਂ ਨੂੰ ਇੱਥੇ ਇੱਕ ਬੰਧੂਆ ਮਜ਼ਦੂਰ ਬਣਾਉਣਾ ਚਾਹੁੰਦੇ ਹੋ, ਉਹਨਾਂ ਦੇ ਸਾਰਿਆਂ ਦਾ ਵਿਰੋਧ ਦੇ ਵਿੱਚ ਅੱਜ ਕੁੱਲ ਪੰਜਾਬ ਦੇ ਤੇ ਕੁੱਲ ਭਾਰਤ ਦੇ ਲੋਕ ਆਪੋ ਆਪਣੇ ਕੰਮ ਧੰਦੇ ਛੱਡ ਕੇ ਇਸ ਲਾਮਬੰਦੀ ਦੇ ਵਿੱਚ ਇਕੱਠੇ ਹੋਏ ਨੇ ਤੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਆਏ ਗੇ। ਅੱਜ ਘਰ ਘਰ ਦੇ ਵਿੱਚ ਜਾ ਕੇ ਪਿੰਡੀ ਪਿੰਡੀ ਹੋਕਾ ਦੇਣਾ ਵੀ ਆਓ ਲੋਕੋ, ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਸਾਡੀ ਜਿਹੜੀ ਬਿਜਲੀ ਹੈ ਇਹ ਸਾਡੇ ਹੱਥਾਂ ਦੇ ਵਿੱਚ ਨਹੀਂ ਰਹਿਣੀ। ਤੇ ਜਿਹੜੇ manrega ਦੇ ਮਜ਼ਦੂਰ ਨੇ ਉਹਨਾਂ ਸਾਥੀਆਂ ਦਾ ਰੁਜ਼ਗਾਰ ਖੁੱਸ ਰਿਹਾ ਹੈ। ਇਸੇ ਤਰੀਕੇ ਨਾਲ ਜਿੰਨੀਆਂ ਹੋਰ ਸਰਕਾਰੀ ਅਦਾਰੇ ਨੇ ਉਹਨਾਂ ਸਾਰੇ ਸਰਕਾਰੀ ਅਦਾਰਿਆਂ ਦਾ ਸਰਕਾਰਾਂ ਭੋਗ ਪਾਉਣ ਜਾ ਰਹੀਆਂ ਨੇ। ਇਸ ਕਰਕੇ ਇਹਦੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਕੁੱਲ ਤਬਕੇ ਦੀਆਂ ਜਥੇਬੰਦੀਆਂ ਵੱਲੋਂ ਅੱਜ ਇਹ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਜੀ।
ਅੱਛਾ ਪ੍ਰਧਾਨ ਜੀ, ਟੋਟਲ ਕਿੰਨੀਆਂ ਜਥੇਬੰਦੀਆਂ?
ਅੱਜ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਨੇ, ਉਹਦੇ ਨਾਲ ਜਿੰਨੀਆਂ ਵੀ ਮਤਲਬ ਹੋਰ ਬਿਜਲੀ ਮਹਿਕਮੇ ਦੀਆਂ ਯੂਨੀਅਨਾਂ, ਮਾਸਟਰਾਂ ਦੀਆਂ ਯੂਨੀਅਨਾਂ, ਪੈਨਸ਼ਨਰ ਐਸੋਸੀਏਸ਼ਨ ਦੀਆਂ ਯੂਨੀਅਨਾਂ ਤੇ ਹੋਰ ਸਾਰੀਆਂ ਵੱਖ-ਵੱਖ ਤਬਕਿਆਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹ ਸਾਰੀਆਂ ਇਸ ਦੇ ਵਿੱਚ ਅੱਜ ਭਾਗ ਲੈ ਰਹੀਆਂ ਨੇ ਜੀ।
ਇਹ ਜੇ ਜਿਹੜਾ ਰੋਸ ਰੋਸ ਮਾਰਚ ਕਿੰਨੇ ਕੁ ਮਿੰਟਾਂ ਚ ਕੀਤਾ ਜਾਏਗਾ?
ਇਹ ਅੱਜ ਇੱਥੋਂ ਦਿੜ੍ਹਬੇ ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ ਇੱਥੋਂ ਕੈਂਪਰ, ਰੋਕੜਾ, ਕੌੜੀਆਂ ਤੋਂ ਸ਼ਾਹੜ ਤੋਂ ਉਦੋਂ ਬਾਅਦ ਚ ਢੰਡੋਲੀ ਤੇ ਸੂਲਰ ਘਰਾਟ ਜਾ ਕੇ ਮੰਡੀ ਦੇ ਵਿੱਚ ਇਹਦੀ ਸਮਾਪਤੀ ਕਰਾਂਗੇ ਅੱਜ ਦੀ ਅਸੀਂ।
ਸੈਂਟਰ ਸਰਕਾਰ ਮੁਰਦਾਬਾਦ।